ਚੱਲ ਨੀ ਕਮਲ, ਉਹਦਾ ਪਤਾ ਲੈ ਲਈਏ।
ਹਾਂ ਨੀ ਮਨਪ੍ਰੀਤ, ਪਤਾ ਲੈ ਕੇ ਆਉਂਦੇ
ਕਹਿੰਦੀ ਸੀ ਪੈਨਸ਼ਨ ਲੈ ਕੇ ਆਉਣੀ, ਇੱਥੇ ਬੋਲੀ ਜਾਂਦੀ ਸੀ।
ਸਹੀ ਗੱਲ। ਨਹੀਂ, ਊਂ ਦੇਖ ਲੈ ਹਨਾ, ਕਿੰਨਾ ਇਹਦੀ ਨੂੰਹ ਲੜਦੀ ਆ ਹਨਾ।
ਹੋਰ ਦੇਖ ਲੈ ਕਿਹੜੇ ਹਾਲਾਂ ਨਾਲ ਮੁੰਡਾ ਗੋਦ ਲਿਆ।
ਗੋਦ ਲਿਆ।
ਚਲ ਉਹਨੂੰ ਤਾਂ ਹੁਣ ਬਗਾਨੀ ਧੀ ਨੂੰ ਕੀ ਪਤਾ ਗਾ ਹਨਾ।
ਹਾਂ।
ਤੇ ਇਹਨੂੰ ਤਾਂ ਹੁਣ ਪਤਾ ਹੀ ਆ ਵਿਚਾਰੀ ਨੂੰ।
ਤਾਂ ਹੀ ਤਾਂ
ਕਿਹੜੇ ਹਾਲਾਂ ਨਾਲ ਪਾਲਿਆ, ਅੱਜ ਆ ਕੇ ਪ੍ਰਧਾਨ ਬਣ ਗਈ। ਗਲਤ ਗੱਲ ਆ।
ਸੱਚੀ ਗੱਲ ਆ।
ਮਾਵਾਂ ਨੂੰ ਐਂ ਤੰਗ ਕਰਨਾ, ਆਪਦੀਆਂ ਮਾਵਾਂ ਨੂੰ ਕਿਵੇਂ ਸਮਝਦੀਆਂ।
ਬਗਾਨਿਆਂ ਨਾਲ ਤਾਂ ਕੀ ਬਣਨਾ।
ਇਹ ਤਾਂ ਫੇਰ ਬਗਾਨਾ ਗਾ। ਆਪਦੇ ਨਹੀਂ ਬਣਦੇ ਅੱਜ ਕੱਲ੍ਹ ਢਿੱਡੋਂ ਕੱਢੇ।
ਚੱਲ ਨੀ ਜਾ ਕੇ।
ਵਿਚਾਰੀ ਨੇ ਭੋਰਾ ਕੁ ਲੈ ਕੇ ਪਾਲਿਆ ਸੀਗਾ।
ਹਾਂ, ਸੱਚੀ ਗੱਲ।
ਤੇ ਹੁਣ ਦੇਖ ਲੈ।
ਦਿਹਾੜੀਆਂ ਕਰ ਕਰਕੇ ਪਾਲਿਆ।
ਪਾਲ ਲਿਆ, ਵਿਆਹ ਲਿਆ ਤੇ ਹੁਣ ਦੇਖ ਲੈ ਕਿਵੇਂ ਕੱਪੜੇ ਚਲਾ ਚਲਾ ਮਾਰਦੀ ਐ। ਤੂੰ ਦੇਖੂ ਹੀ ਆ, ਪਾਣੀ ਦਾ ਗਲਾਸ ਨਹੀਂ ਦਿੰਦੀ ਪੋਤੀ ਨੂੰ, ਬਾਜਾਂ ਮਾਰਦੀ ਐ ਪੋਤੀ ਨੂੰ, ਆਪਦੇ ਬੰਨੀ ਖਿੱਚ ਲੈਂਦੀ। ਆ ਆ ਗਈ, ਨਿਕਲ ਆਈ। ਹੋਰ ਚਰਨੋ, ਕਿਵੇਂ, ਠੀਕ ਆ?
ਠੀਕ ਆ।
ਉਰੇ ਨੂੰ ਹੋ ਜਾ, ਕਿਤੇ ਤੇਰੇ ਨੂੰਹ ਨਾ ਦੇਖ ਲੈ, ਕਹੂਗੀ ਉਂਗਲਾਂ ਲਾਉਂਦੀ ਆ ਨੇ ਇਹ ਚਾਚੀ ਵਰਗੀਆਂ। ਵਧੀਆ, ਠੀਕ ਆ, ਤੂੰ ਦੱਸ, ਠੀਕ ਆ?
ਠੀਕ ਆ, ਬਸ ਵਧੀਆ।
ਹੋਰ ਸਿਹਤ ਤਾਂ ਠੀਕ ਰਹਿੰਦੀ ਆ?
ਵਧੀਆ, ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ।
ਹੁਣ ਕਿੱਧਰ ਨੂੰ ਚੱਲੀ ਆ? ਲਫਾਫਾ ਜਿਹਾ ਚੱਕ ਲਿਆ, ਟਿਕ ਜਾ ਕਰ ਘਰੇ, ਲੱਤ ਬਾਂਹ ਤੜਾ ਲੇਂਗੀ, ਅੱਗੇ ਨੀ ਚੰਗਾ ਸਮਝਦੀ। ਉਰੇ ਨੂੰ ਹੋ ਜਾ, ਹੋਰ ਨਾ ਦੇਖ ਲੈ ਕਿਤੇ।
ਆ ਜਾ। ਕਿਵੇਂ ਲੜੀ
ਫੜ ਲਾ।
ਕੱਪੜੇ ਧੋਂਦੀ ਐ ਇੱਥੇ।
ਅੱਛਾ, ਚੱਲ।
ਤੇ ਕੱਪੜੇ, ਉਰੇ ਨੂੰ ਹੋ ਜਾ, ਉਰੇ ਨੂੰ ਹੋ ਜਾ, ਹੋਰ ਨਾ ਦੇਖ ਲੈ, ਸਾਨੂੰ ਵੀ ਗਲ ਪਵਾ ਦੇਂਗੀ ਸਾਡੇ।
ਮੈਂ ਤਾਂ ਬਾਹਲੀ
ਚਾਰੇ ਚੱਕ ਕੇ ਆਉਂਦੀ ਆ, ਤੈਨੂੰ ਦੇਖਦੀਆਂ ਹੁੰਦੀਆਂ ਅਸੀਂ ਤਾਂ।
ਕੀ ਕਰਾਂ ਫਿਰ ਹੁਣ, ਤੁਹਾਨੂੰ ਤਾਂ ਸਾਰੀ ਗੱਲਬਾਤ ਦਾ ਪਤਾ।
ਹੋਰ ਕਿਹੜੇ ਹੀਲੇ ਨਾਲ ਪਾਲਿਆ, ਪਹਿਲਾਂ ਗੋਦ ਲੈਤਾ, ਫਿਰ ਪਾਲਿਆ ਦੇ ਦਿਹਾੜੀਆਂ ਕਰ ਕਰਕੇ।
ਉਹ ਚੰਗਾ ਸੋਹਣਾ ਨੌਕਰੀ ਲੱਗ ਗਿਆ ਸੀ ਮੁੰਡਾ, ਹੁਣ ਐਂ ਕੀ ਪਤਾ ਸੀਗਾ ਵੀ ਇੰਨੀ ਮਾੜੀ ਨਿਕਲੂਗੀ।
ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ, ਰੱਬ ਮੈਨੂੰ ਆਪਦਾ ਹੀ ਦੇ ਦਿੰਦਾ।
ਸਹੀ ਗੱਲ ਆ, ਆਪਦਾ ਹੀ ਦਿੰਦਾ ਰੱਬ।
ਤੁਹਾਡੇ ਸਾਹਮਣੇ ਬਲੂਰ ਲਿਆ ਕੇ ਪਾਲਿਆ ਸੀ।
ਹਾਂ, ਭੋਰਾ।
ਚੱਲ ਮੇਰਾ ਊਂ ਚਾਹੇ ਕੁਛ ਆ, ਮੇਰਾ ਪੁੱਤ ਨਹੀਂ ਮਾੜਾ ਹੈਗਾ।
ਨਾ ਨਾ, ਪੁੱਤ ਤਾਂ ਤੇਰਾ ਵਧੀਆ ਕਰਦਾ, ਬੁਲਾ ਕੇ ਲੰਘਦਾ ਸਾਨੂੰ, ਚਾਚੀ ਤਾਈ ਕਹਿ ਕੇ ਲੰਘਦਾ ਵੀ ਮੇਰੀ ਮਾਂ ਦਾ ਹਾਲ ਚਾਲ ਪੁੱਛ ਲਿਆ ਕਰੋ ਚਾਚੀ, ਆ ਜਾਇਆ ਕਰੋ ਘਰੇ।
ਹੋਰ।
ਮੰਜੇ ਤੇ ਬੈਠੀ ਉਹ ਤਾਂ ਚੱਲ ਹੁਣ ਜਿਹੇ ਜੀ ਹੈਗੀ ਆ।
ਹੋਰ ਤੁਸੀਂ
ਹੋਰ ਪੋਤੀ ਤਾਂ ਠੀਕ ਸੀ ਤੇਰੀ?
ਵੀ ਆਈਆਂ ਦੀ, ਮੈਂ ਕਿਹਾ ਚੱਲ ਹਾਲ ਚਾਲ ਪੁੱਛ ਕੇ ਆਉਂ, ਚੱਲ 2 ਮਿੰਟ ਖੜੀ ਗੱਲਾਂ ਮਾਰਨ।
ਪੋਤੀ ਤਾਂ ਠੀਕ ਸੀ?
ਠੀਕ ਆ ਪੋਤੀ।
ਪੋਤੀ ਤਾਂ ਵਧੀਆ ਰਹਿੰਦੀ,
ਪੋਤੀ ਨੂੰ ਵੀ ਕਿਹੜਾ ਮੇਰੇ ਕੋਲੇ ਬੈਠਣ ਦਿੰਦੀ ਆ, ਬਿੰਦ ਨਹੀਂ ਬੈਠਣ ਦਿੰਦੀ ਆ।
ਵਧੀਆ, ਚੱਲ ਇੱਕ ਤੋਂ ਦੋ ਹੋ ਗਏ ਸੀ, ਤੇਰੇ ਤਾਂ ਮੁੰਡਿਆਂ ਵਰਗੀ ਸੀਗੀ।
ਹਾਂ, ਮੈਨੂੰ ਤਾਂ ਪੁੱਤਾਂ ਵਰਗੀ ਆ, ਚੱਲ ਦੀਵੇ ਨਾਲ ਬੱਤੀ ਲੱਗ ਗਈ ਸੀ।
ਝੋਲਾ ਜਿਹਾ ਚੱਕ ਕੇ ਕਿੱਧਰ ਚੱਲੀ ਹੁਣ?
ਕਿੱਥੇ ਇੱਕ ਦੀ ਨਹੀਂ ਸੀ ਤੈਨੂੰ ਤਾਂ ਆਸ ਹੈਗੀ।
ਅੱਛਾ, ਪੈਨਸ਼ਨ ਲੈਣ ਚੱਲਨੀ ਆ।
ਇੱਕ ਦੀ ਨਹੀਂ ਸੀ ਆਸ ਹੈਗੀ, ਚੱਲ ਮਹਾਰਾਜ ਨੇ ਪੋਤੀ ਦੇਤੀ ਸੀ।
ਤੇ ਹੋਰ,
ਅਸੀਂ ਵੀ ਤੇਰੇ ਨਾਲ ਹੀ ਵਗ ਹੋਰ।
ਆ ਜਾ, ਤੁਰੀਆਂ ਚੱਲਦੀਆਂ। ਪੈਨਸ਼ਨ ਲੈਣ ਜਾਂਦੀ ਆਂ ਤੂੰ?
ਪੈਨਸ਼ਨ ਲੈਣ ਜਾਂਦੀ ਆ।
ਆ ਜਾ ਭੈਣੇ, ਤੁਰੀ ਆ, ਹੋਰ ਕੀ ਆ।
ਚੱਲ ਚਰਨ, ਹੌਸਲਾ ਰੱਖਿਆ ਕਰ, ਕੋਈ ਗੱਲ।
ਚੱਲ ਦੋ ਪੈਸੇ ਆਪਦੇ ਸਾਂਭ ਕੇ ਰੱਖਿਆ ਕਰ ਬੁਢੇਪੇ ਵਾਸਤੇ।
ਰੱਖਦੀ ਆ। ਨਹੀਂ, ਅੱਜ ਸੁਣ ਲਓ ਗੱਲ, ਕੁੜੀ ਨੂੰ ਦੇ ਤੇ 10 ਰੁਪਏ, ਐਂ ਵਗਾ ਕੇ ਮਾਰੇ ਭੈਣੇ, ਜਿਵੇਂ ਮੇਰੇ ਪੈਸਿਆਂ ਨੂੰ ਉੱਲੀ ਲੱਗੀ ਹੁੰਦੀ ਆ।
ਲੈ, ਪੈਸਿਆਂ ਨੂੰ ਵੀ ਐਂ ਕਰਦੀ ਆ?
ਐਂ ਕਰਦੀ ਆ।
ਦੱਸ, ਮੋਹ ਆ ਜਵਾਕੜੀ ਨਾਲ ਪਿਆਰ ਆ।
ਕਹਿੰਦੀ ਬਿਮਾਰੀ ਲੱਗੀ ਵੀ ਆ। ਕਾਹਦੀ ਬਿਮਾਰੀ ਲੱਗ
ਕੀ ਬਿਮਾਰੀ ਲੱਗ ਰਹੀ?
ਚੰਗੀ ਭਲੀ ਹੈਗੀ ਆ ਤੂੰ।
ਕੱਪੜੇ ਆ ਉਹ ਵਗਾ ਕੇ ਮਾਰਦੀ।
ਨਖਰੇ ਬਾਹਲੇ ਆਉਂਦੇ ਨੇ।
ਆਪਦਾ ਆਪ ਸੰਭਾਲਦੀ ਆ, ਹੁਣ ਉਹ ਨਖਰੇ ਕਰਦੀ ਆ, ਹੈਂ।
ਹੋਰ।
ਉਹ ਨਖਰੇ ਬਾਹਲੇ ਆਉਂਦੇ ਨੇ ਅੱਜ ਕੱਲ੍ਹ ਦੇ।
ਕਿਤੇ ਬੰਦ ਨਾ ਹੋ ਜੇ ਬੈਂਕ ਜਾਂਦੀ।
ਆ ਜਾ, ਆ ਜਾ, ਬੈਂਕ ਆ ਜਾ ਤੂੰ, ਆ ਜਾ।
ਰਾਹ 'ਚ ਤੁਰੀਆਂ ਜਾਂਦੀਆਂ ਤੈਨੂੰ ਛੱਡ ਦਿਆਂ।
ਹੋਰ।